ਉਸ ਇੱਕ ਦੱਬੇ ਕੁਚਲੇ ਸਮਾਜ ਦੀ ਵਿਥਿਆ ਦਰਜ ਹੈ, ਜਿਸ ਨੂੰ ਇਹ ਸਮੇਂ-ਸਮੇਂ ਦੀਆਂ ਸੱਤਾਧਾਰੀ ਪਾਰਟੀਆਂ ਹੋਣ ਤੇ ਚਾਹੇ ਉਹ ਕਾਰਪੋਰੇਟ ਦੇ ਮਨਸੂਬੇ ਜਿਹੜੇ ਸੱਤਾ ਦੇ ਰਾਹੀਂ ਲੋਕਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ। ਸੋ ਅੱਜ ਕੁੱਲਰੀਆਂ ਦੀ ਸਰਜ਼ਮੀਨ ਦੇ ਉੱਤੇ ਇਕੱਤਰ ਹੋਏ ਸਾਥੀਓ, ਅਸੀਂ ਤੁਹਾਨੂੰ ਬਾਰ-ਬਾਰ ਇੱਥੋਂ ਦੱਸਣਾ ਚਾਹੁੰਦੇ ਹਾਂ ਕਿ ਕਿਉਂਕਿ ਮਾਜਰਾ ਹਰ ਇੱਕ ਬੰਦੇ ਨੇ ਦੱਸਤਾ ਕਿ ਜੋ ਜੁਮਲਾ ਮੁਸ਼ਤਰਕਾ ਜ਼ਮੀਨ ਦਾ ਮਾਜਰਾ ਕੀ ਹੈ। ਲੰਮੇ ਸਮੇਂ ਤੋਂ ਲੋਕ ਸੰਘਰਸ਼ ਕਰਦੇ ਆ ਰਹੇ ਨੇ ਤੇ 1.5 ਸਾਲ ਦੇ ਤਕਰੀਬਨ ਆਪਾਂ ਇੱਥੇ ਸੰਘਰਸ਼ ਕੀਤਾ ਹੈ। ਅਸਲ ਦੇ ਵਿੱਚ ਜਿਹੜਾ ਇਹਦਾ ਪਿਛਲਾ ਕਾਰਨ ਕੀ ਹੈ? ਕਿਉਂਕਿ ਜਦੋਂ ਅਸੀਂ ਲੰਮੇ ਸਮੇਂ ਤੋਂ ਲੈ ਕੇ ਜਥੇਬੰਦੀਆਂ ਵੀ ਕਹਿ ਰਹੀਆਂ ਨੇ ਕਿ ਸਰਕਾਰ ਦੀ ਮਨਸ਼ਾ ਹੈ ਕਿ ਜਲ, ਜੰਗਲ ਤੇ ਜ਼ਮੀਨ ਨੂੰ ਕਬਜ਼ੇ ਦੇ ਵਿੱਚ ਲੈਣਾ ਤੇ ਕਾਰਪੋਰੇਟ ਦੇ ਹਵਾਲੇ ਕਰਨਾ। ਉਸੇ ਨੀਤੀ ਦੇ ਉੱਤੇ ਅੱਜ ਤੱਕ ਪਿਛਲੀਆਂ ਸਰਕਾਰਾਂ ਚੱਲੀਆਂ ਨੇ ਤੇ ਆਹ ਜਿਹੜੀ ਨਵੀਂ ਆਈ ਹੈ, ਇਹ ਵੀ ਉਸੇ ਨੀਤੀ ਦੇ ਉੱਤੇ ਚੱਲ ਰਹੀ ਹੈ। ਜਦੋਂ ਅਸੀਂ ਦੁਨੀਆ ਪੱਧਰ ਦੀ ਗੱਲ ਕਰ ਰਹੇ ਹਾਂ ਤਾਂ ਦੁਨੀਆ ਪੱਧਰ ਦੇ ਵਿੱਚ ਅੱਜ ਹਰ ਇੱਕ ਧੰਦਾ ਫੇਲ ਹੈ। ਇੱਕੋ ਇੱਕ ਧੰਦਾ ਜੋ ਕਾਮਯਾਬੀ ਵੱਲ ਨੂੰ ਜਾ ਰਿਹਾ ਹੈ, ਉਹ ਹੈ ਖੇਤੀ, ਕਿਉਂਕਿ ਇਹਦੇ ਵਿੱਚ ਨਵੀਂ ਉਪਜ ਪੈਦਾ ਹੋ ਰਹੀ ਹੈ ਤੇ ਜਲ ਸਰੋਤ ਨੇ ਜਿਹੜੇ ਉਪਜ ਪੈਦਾ ਕਰਨ ਦੇ ਵਿੱਚ ਮਦਦ ਕਰ ਰਹੇ ਨੇ ਤੇ ਲੋਕਾਂ ਨੂੰ ਜ਼ਿੰਦਗੀ ਬਸਰ ਕਰਨ ਦਾ ਇੱਕ ਵਸੀਲਾ ਨੇ। ਤੇ ਤੀਸਰਾ ਜੋ ਜੰਗਲ ਦੇ ਵਿੱਚ ਖਣਿਜ।